ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ D five channel Punjabi ਤੇ ਮੈਂ ਬਲਵਿੰਦਰ ਸਿੰਘ। ਨਗਰ ਨਿਗਮ ਚੋਣਾਂ ਨੂੰ ਲੈ ਕੇ ਰੇੜਕਾ ਬਰਕਰਾਰ ਨਜ਼ਰ ਆਉਂਦਾ ਜਾ ਰਿਹਾ। ਤੁਹਾਨੂੰ ਦੱਸ ਦੇ ਕਿ ਕਦੇ ਮੇਅਰ ਨੂੰ ਲੈ ਕੇ ਕਈ ਦਿੱਕਤਾਂ ਖੜੀਆਂ ਹੁੰਦੀਆਂ ਨੇ ਤੇ ਕਈ ਸੀਨੀਅਰ ਡਿਪਟੀ ਮੇਅਰ ਤੇ ਜੂਨੀਅਰ ਡਿਪਟੀ ਮੇਅਰ ਨੂੰ ਲੈ ਕੇ ਕਾਫੀ ਦਿੱਕਤਾਂ ਆਉਂਦੀਆਂ ਨੇ ਤੇ ਅੱਜ ਕੋਰਟ ਦੇ ਵਿੱਚ ਸੁਣਵਾਈ ਹੋਈ ਹੈ, ਜਿਹਦੀ ਜਾਣਕਾਰੀ ਸਾਡੇ ਚੈਨਲ ਦੇ ਸੀਨੀਅਰ ਐਡੀਟਰ ਜਸਪਾਲ ਸਿੰਘ ਢਿੱਲੋਂ ਨਾਲ ਸਾਂਝੀ ਕਰਨਗੇ। ਜੀ ਢਿੱਲੋਂ ਸਾਹਿਬ।
ਜਿਸ ਦਿਨ ਤੋਂ ਇਹ ਇਸ ਵਾਰ ਦੀ ਚੋਣ ਆਰੰਭੀ ਗਈ, ਇਹ ਤਿਕੜਵਾਂ ਤੇ ਅੜਿੱਕਿਆਂ ਦੇ ਵਿੱਚ ਹੀ ਰਹੀ। ਪਹਿਲਾਂ ਤਾਂ ਇਹ ਕਰਾਉਣ ਨੂੰ ਤਿਆਰ ਹੀ ਨਹੀਂ ਸੀ। ਇੱਕ ਤਰਫ ਪੰਜਾਬ ਤੇ ਹਰਿਆਣਾ High Court ਦੇ ਵਿੱਚ ਗਈ ਆਮ ਆਦਮੀ ਪਾਰਟੀ ਤੇ ਕਾਂਗਰਸ, ਉਹਨਾਂ ਨੇ ਕਿਹਾ ਕਿ ਪੱਚੀ ਤੋਂ ਪਹਿਲਾਂ ਕਰਾ ਦਿਓ। ਨਾ ਜੀ, ਕਹਿੰਦੇ ਉਦੋਂ ਤਾਂ ਗਣਤੰਤਰ ਦਿਵਸ ਹੈ ਤੇ ਅਸੀਂ ਤਾਂ ਗਣਤੰਤਰ ਦਿਵਸ ਤੋਂ ਪਾਸੇ ਅਸੀਂ ਜਾ ਹੀ ਨਹੀਂ ਸਕਦੇ। ਅਦਾਲਤ ਨੇ ਕਿਹਾ ਪੱਚੀ ਤੋਂ ਪਹਿਲਾਂ ਕਰੋ। ਨਾ ਜੀ, ਡਿਊਟੀਆਂ ਬਹੁਤ ਲੱਗੀਆਂ ਵੀਆਂ ਨੇ। ਜਿਵੇਂ ਉਹ ਵਿਆਹਾਂ ਦੇ ਵਿੱਚ ਕੁੜੀਆਂ ਗੀਤ ਗਾਉਂਦੀਆਂ ਨੇ ਨਾ, ਸੁੱਖਾ ਸੁੱਖ ਦੀ ਨੂੰ ਇਹ ਦਿਨ ਆਏ ਵੱਜ ਰਹੀਆਂ ਬੰਸਰੀਆਂ, ਉਹ ਬੰਸਰੀਆਂ ਵੱਜਣ ਲੱਗੀਆਂ। ਤੀਹ ਤਰੀਕ ਨਿਰਧਾਰਤ ਹੋ ਗਈ। ਉਦੋਂ ਪਹਿਲਾਂ ਸ਼ਾਇਦ ਅਠਾਰਾਂ ਜਾਂ ਬਾਈ ਨੂੰ ਸੀ ਤੇ presiding officer ਸਾਹਿਬ ਅਨਿਲ ਮਸੀਹ ਜੀ ਬਿਮਾਰ ਹੋ ਗਏ ਤੇ ਜਦੋਂ ਫਿਰ ਤੀਹ ਤਰੀਕ ਨੂੰ ਆ ਕੇ ਸਜੇ, ਉਹਨਾਂ ਨੇ ਭਗਵਾਂ ਰੰਗ ਵਰਸਾਉਣਾ ਸ਼ੁਰੂ ਕਰ ਦਿੱਤਾ, ਕਿਉਂਕਿ ਭਾਰਤੀ ਜਨਤਾ ਪਾਰਟੀ ਦੇ ਉਹ ਮਾਈਨੋਰਟੀ ਸੈੱਲ ਦੇ ਆਗੂ ਨੇ। ਭੁੱਲ ਗਏ ਕਿ ਕੈਮਰੇ ਵੀ ਲੱਗੇ ਹੋਏ ਆ, ਕਦੇ ਟੇਢੀ ਜਿਹੀ ਅੱਖ ਨਾਲ ਉਧਰ ਨੂੰ ਦੇਖ ਲਿਆ ਕਰਨ, ਕਦੇ ਉਧਰ ਨੂੰ ਦੇਖ ਲਿਆ ਕਰਨ, ਨਾਲ ਨਿਸ਼ਾਨ ਲਾ ਦਿਆ ਕਰਨ। ਧਿਰ ਆਮ ਆਦਮੀ ਪਾਰਟੀ ਪੰਜਾਬ ਤੇ ਹਰਿਆਣਾ High Court ਚ ਗਈ, ਇਹਨਾਂ ਨੇ ਟਾਈਮ ਪਾਤਾ ਕਿ ਇੰਨੀ ਦੇਰ ਤੱਕ ਜਵਾਬ ਦਿਓ। ਉਹਦੀ ਥਾਂ ਦੇ ਉੱਤੇ ਉਹ ਸੁਪਰੀਮ ਕੋਰਟ ਗਏ। ਸੁਪਰੀਮ ਕੋਰਟ ਨੇ ਸਾਰੀਆਂ ਵੋਟਾਂ ਆਪਣੇ ਕੋਲ ਮੰਗਾ ਲਈਆਂ ਤੇ ਮਸੀਹ ਸਾਹਿਬ ਨੂੰ ਵੀ ਸੱਦ ਲਿਆ ਵੀ ਆਓ ਜੀ ਆਓ, ਬੈਠੋ ਇੱਥੇ ਆ ਕੇ। ਸਰਦੀ ਦੇ ਮੌਸਮ ਦੇ ਵਿੱਚ ਪਸੀਨਾ ਆਉਣਾ ਸ਼ੁਰੂ ਹੋ ਗਿਆ ਤਾਂ ਮੁੱਖ ਜੱਜ ਡੀ ਵਾਈ ਚੰਦਰਚੂੜ ਸਾਹਿਬ ਨੇ ਪੁੱਛਿਆ ਕਿ ਕੀ ਗੋਰਖ ਧੰਦਾ ਹੈ? ਜਦੋਂ ਉਹਨਾਂ ਨੇ ਸਾਰਾ ਵੀਡੀਓ ਦੇ ਰਾਹੀਂ ਦੇਖ ਲਿਆ, ਆਦੇਸ਼ ਕਰਤੇ ਕਿ ਮੁਕੱਦਮਾ ਚਲਾਓ। ਇਹ ਬੰਦੇ ਨੇ ਆਪਣੀ ਸੀਟ ਦੇ ਨਾਲ ਇਨਸਾਫ ਨਹੀਂ ਕੀਤਾ। ਜਿਹੜੀਆਂ ਅੱਠ ਵੋਟਾਂ ਰੱਦ ਕੀਤੀਆਂ ਸੀ ਉਹਨੇ, ਉਹਨਾਂ ਅੱਠ ਵੋਟਾਂ ਨੂੰ ਉਹਨਾਂ ਨੇ ਵੈਲਿਡ ਕਰਾਰ ਦੇਤਾ ਕਿ ਵੋਟਾਂ ਸਹੀ ਨੇ। ਤੇ ਜਿਹੜਾ ਮਸੀਹ ਸਾਹਿਬ ਬਣਾ ਕੇ ਗਏ ਸੀ ਤੀਹ ਜਨਵਰੀ ਨੂੰ, ਮੇਅਰ ਮਿਸਟਰ ਸੋਨਕਰ, ਉਹ ਸ਼੍ਰੀਮਾਨ ਜੀ ਨੇ ਅਸਤੀਫਾ ਦੇਤਾ, Manoj Sonkar. ਤੇ ਮਾਨਯੋਗ ਸੁਪਰੀਮ ਕੋਰਟ ਨੇ ਕਹਿਤਾ ਕਿ ਜਿਹੜਾ ਆਮ ਆਦਮੀ ਪਾਰਟੀ ਤੇ ਕਾਂਗਰਸ ਦਾ ਸਾਂਝਾ ਉਮੀਦਵਾਰ ਹੈ ਕੁਲਦੀਪ ਕੁਮਾਰ, ਉਹ ਮੇਅਰ। ਉਹਨਾਂ ਨੂੰ ਅਹੁਦਾ ਸੰਭਾਲਣ ਵਾਸਤੇ ਵੀ ਕਹਿਤਾ। ਅੱਜ ਦਾ ਪ੍ਰੋਗਰਾਮ ਸੀ ਪਰ ਨਹੀਂ ਗਏ। ਸੀਨੀਅਰ ਡਿਪਟੀ ਮੇਅਰ ਤੇ ਡਿਪਟੀ ਮੇਅਰ ਦੀ ਚੋਣ ਵਾਸਤੇ ਅਦਾਲਤ ਦੇ ਵਿੱਚ ਪਹਿਲਾਂ ਸੁਣਵਾਈ ਸਵੇਰੇ ਹੋਈ, ਫਿਰ ਦੁਪਹਿਰ ਤੋਂ ਬਾਅਦ ਹੋਈ। ਤਾਜ਼ਾ ਜਾਣਕਾਰੀ ਦੇ ਮੁਤਾਬਕ ਲੱਗਦਾ ਕਿ ਉਹ ਕੱਲ ਤੇ ਪਰਸੋਂ ਦੇ ਵਿੱਚ ਹੋ ਸਕਦੀ ਹੈ। ਜਿਹੜੀਆਂ ਅੱਠ ਵੋਟਾਂ ਰੱਦ ਹੋਈਆਂ ਸੀ ਉਹਨਾਂ ਨੂੰ ਮਿਲ ਗਈਆਂ, ਉਹਨਾਂ ਕੋਲੇ ਵੀਹ ਹੋ ਗਏ ਤੇ ਇੱਕ ਕਹਿੰਦੇ ਇੱਕ ਕੌਂਸਲਰ ਸਮੇਤ ਦੋ ਔਰਤ ਕੌਂਸਲਰ, ਤਿੰਨ ਨੂੰ ਲੈ ਕੇ ਉਹ ਕਹਿੰਦੇ ਜੀ ਅਸੀਂ ਤਾਂ ਤੋੜ ਲਏ, ਸਾਡੇ ਇਹ ਤਾਂ ਨਾਲ ਆ ਗਏ ਭਾਰਤੀ ਜਨਤਾ ਪਾਰਟੀ ਦੇ। ਪਤਾ ਨਹੀਂ ਉਹਨਾਂ ਤੇ ਦਲ ਬਦਲੀ ਕਾਨੂੰਨ ਲੱਗਦਾ ਕਿ ਨਹੀਂ ਲੱਗਦਾ। ਹੁਣ ਡਿਪਟੀ ਮੇਅਰ ਤੇ ਸੀਨੀਅਰ ਡਿਪਟੀ ਮੇਅਰ ਦੀ ਚੋਣ ਜਿਹੜੀ ਹੈ ਅਗਲੇ ਦਿਨਾਂ ਦੇ ਵਿੱਚ ਹੋਵੇਗੀ, ਪਰ ਇੱਕ ਮਿਊਨਿਸਪਲ ਦੀ ਚੋਣ ਕਾਰਪੋਰੇਸ਼ਨ ਦੀ ਸ਼ਹਿਰ ਦੇ ਵਾਸਤੇ ਇਹ ਲੋਕਤੰਤਰ ਨੂੰ ਡੰਡਾ ਤੰਤਰ ਦੇ ਵਿੱਚ ਲਿਆਂਦਾ ਜਾ ਰਿਹਾ, ਜਿਸ ਦੀ ਲਾਠੀ ਉਸ ਦੀ ਮਹਿਸ। ਤੇ ਹੁਣ ਦੇਖਦੇ ਹਾਂ ਕਿ ਅਦਾਲਤ ਦੇ ਹੁਕਮਾਂ ਤੋਂ ਬਾਅਦ ਵੀ ਇਹ ਕਿੱਧਰ ਨੂੰ ਤੁਰਦੇ ਨੇ। ਉਹ ਤਿੰਨ ਦੀ ਵੋਟ ਗਿਣੀ ਜਾਊਗੀ, ਨਹੀਂ ਗਿਣੀ ਜਾਊਗੀ, ਇਹ ਸਾਰਾ ਕੁਝ ਸਾਰਿਆਂ ਦੇ ਸਾਹਮਣੇ।
ਜੀ, ਖਬਰ ਦੀ ਅਪਡੇਟ ਦੇ ਵਿੱਚ ਇੰਨਾ ਹੀ। ਨਵੀਆਂ ਤੇ ਤਾਜ਼ਾ ਖਬਰਾਂ ਦੇਖਦੇ ਰਹੋ D five channel Punjabi.
ਨਿਡਰ ਹਾਂ, ਨਿਰਪੱਖ ਰਹਾਂਗੇ,
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ। ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ,
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ,
ਖੋਲਾਂਗੇ ਅੰਦਰੂਨੀ ਰਾਜ਼,
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D five channel Hindi भी होगा साथ।
D five channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D five channel Punjabi, ਜਿਹੜਾ ਲਾਂਚ ਹੋ ਚੁੱਕਾ ਹੈ ਹੁਣ ਕੈਨੇਡਾ ਵਿੱਚ।